ਕੱਲ੍ਹ ਨੂੰ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਵਜੋਂ ਸਹੁੰ ਚੁੱਕਣ ਜਾ ਰਹੇ ਨੇ ਤੇ ਉਹਨਾਂ ਦੇ ਨਾਲ ਕੁਝ ਮੰਤਰੀ ਵੀ ਸਹੁੰ ਚੁੱਕਣਗੇ। ਇਹਨਾਂ ਮੰਤਰੀਆਂ ਚੋਂ ਇੱਕ ਸੰਭਾਵੀ ਨਾਂ ਰਾਣਾ ਗੁਰਜੀਤ ਸਿੰਘ ਦਾ ਵੀ ਚੱਲ ਰਿਹਾ। ਰਾਣਾ ਗੁਰਜੀਤ ਸਿੰਘ ਕੈਪਟਨ ਅਮਰਿੰਦਰ ਸਿੰਘ ਦੇ ਬੇਹੱਦ ਕਰੀਬੀ ਨੇ, ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਰਾਣਾ ਜੀ, ਸਭ ਤੋਂ ਪਹਿਲਾਂ ਅਸੈਸਮੈਂਟ ਹੈ ਨਹੀਂ ਸੀ ਕਾਂਗਰਸ ਨੂੰ ਕਿ ਇੰਨੀਆਂ ਸੀਟਾਂ ਆਉਣਗੀਆਂ, ਤੁਹਾਨੂੰ ਕੀ ਲੱਗਦਾ ਹੈਗਾ ਕਿਉਂ ਲੋਕਾਂ ਨੇ ਇੰਨਾ ਵੱਡਾ ਜਿਹੜਾ ਡਿਸੀਜਨ ਤੁਹਾਨੂੰ ਦਿੱਤਾ ਹੈਗਾ?
ਦੇਖੋ, ਲੋਕ ਤੰਗ ਸੀਗੇ, ਲੋਕ ਰਾਹਤ ਮਹਿਸੂਸ ਕਰ ਰਹੇ ਅੱਜ। ਇਹ ਮਾਹੌਲ ਹੀ ਹੋ ਰਿਹਾ ਪੰਜਾਬ ਦਾ। ਲੋਕਾਂ ਨੂੰ ਵਿਸ਼ਵਾਸ ਸੀਗਾ ਕਿ ਕੈਪਟਨ ਅਮਰਿੰਦਰ ਸਿੰਘ ਪੰਜਾਬ 'ਚ ਅਮਨ ਸ਼ਾਂਤੀ, ਗੁੰਡਾਗਰਦੀ ਖਤਮ ਕਰਨਗੇ। ਔਰ ਡਰੱਗ ਦਾ ਬਹੁਤ ਵੱਡਾ ਇੱਕ ਮੁੱਦਾ ਜਿਹਦੇ ਕਰਕੇ ਸਾਡੇ ਨੌਜਵਾਨਾਂ ਦਾ ਬੜਾ ਨੁਕਸਾਨ ਪਿਛਲੇ ਦਸਾਂ ਸਾਲਾਂ 'ਚ ਹੋਇਆ ਔਰ ਘਰੋਂ ਘਰ ਇਸ ਬਿਮਾਰੀ ਦੇ ਸ਼ਿਕਾਰ ਲੋਕ ਹੋਏ ਆ। ਔਰ ਮਾਵਾਂ ਚਾਹੁੰਦੀਆਂ ਸੀ ਵੀ ਉਹਨਾਂ ਦੇ ਪੁੱਤ ਮੁੜ ਕੇ ਪੰਜਾਬ ਹੱਸਦਾ ਖੇਡਦਾ ਤੇ ਡਰੱਗ ਤੋਂ ਰਹਿਤ ਪੰਜਾਬ ਹੋਵੇ, ਜਿਹਦਾ ਵਾਅਦਾ ਕੈਪਟਨ ਅਮਰਿੰਦਰ ਸਿੰਘ ਜੀ ਨੇ ਕੀਤਾ ਸੀਗਾ। ਔਰ ਗਵਰਨੈਂਸ ਦੇਣ ਦਾ ਵਾਅਦਾ ਕੀਤਾ ਕੈਪਟਨ ਅਮਰਿੰਦਰ ਸਿੰਘ ਜੀ ਦਾ। ਕਿਸਾਨ ਇਹਨਾਂ 'ਚ ਬਹੁਤ ਵਿਸ਼ਵਾਸ ਕਰਦੇ ਆ ਔਰ ਗਰੀਬ ਜਨਤਾ ਨੂੰ ਵੀ, ਸ਼ਡਿਊਲ ਕਾਸਟ ਵੀਰਾਂ ਨੂੰ, ਮੁਲਾਜ਼ਮਾਂ ਨੂੰ, ਕੋਈ ਵਰਗ ਵੇਖ ਲਓ, ਬਿਜ਼ਨਸਮੈਨ ਦੀ ਗੱਲ ਕਰ ਲਓ, ਹਰ ਵਰਗ ਨੂੰ ਇਹਨਾਂ ਤੇ ਵਿਸ਼ਵਾਸ ਹੈ ਕਿ ਕੈਪਟਨ ਅਮਰਿੰਦਰ ਸਿੰਘ ਆਉਣਗੇ ਤੇ ਚੰਗੇ ਦਿਨ ਆਉਣਗੇ।
ਦੁਆਬੇ 'ਚ ਕੀ ਕਾਰਨ ਹੈਗਾ ਕਿ ਐਨ ਆਰ ਆਈ ਭਾਈਚਾਰਾ ਕਿਹਾ ਜਾ ਰਿਹਾ ਸੀ, ਆਮ ਆਦਮੀ ਪਾਰਟੀ ਵੱਲ ਬਹੁਤ ਜ਼ਿਆਦਾ ਝੁਕਾਅ ਸੀਗਾ, ਫਿਰ ਵੀ ਦੁਆਬੇ ਦੀਆਂ ਸਾਰੀਆਂ ਸੀਟਾਂ ਤੇ ਕਾਂਗਰਸ ਜਿੱਤ ਗਈ, ਲਗਭਗ ਸੁਖਪਾਲ ਖਹਿਰਾ ਜਿੱਤੇ ਨੇ, ਉਸ ਤੋਂ ਬਿਨਾਂ ਬਹੁਤੀਆਂ ਸੀਟਾਂ ਤੇ ਕਾਂਗਰਸ ਜਿੱਤੀ।
ਦੇਖੋ ਜੀ, ਗੱਲ ਆ ਕਿ ਐਨ ਆਰ ਆਈਜ਼ ਨੇ ਸ਼ੁਰੂ ਦੇ ਵਿੱਚ ਬਹੁਤ ਜ਼ੋਰ ਲਾਇਆ ਔਰ ਬਦਲਾਅ ਉਦੋਂ ਆਇਆ। ਇਹ ਨਹੀਂ ਕਿ ਲੋਕਾਂ ਐਨ ਆਰ ਆਈਜ਼ ਨੇ ਜ਼ੋਰ ਲਾਉਣਾ ਬੰਦ ਕਰ ਦਿੱਤਾ, ਲੇਕਿਨ ਜਦੋਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਫੇਰੀ ਪਾਈ ਨਾ ਜੀ ਯੂ ਐਸ ਦੀ, ਨਾਰਥ ਅਮਰੀਕਾ ਦੀ, ਕੈਨੇਡਾ ਦੀ ਤੇ ਇੰਗਲੈਂਡ ਦੀ, ਉਹਦਾ ਬੜਾ ਅਸਰ ਆਇਆ ਔਰ ਫਿਫਟੀ ਫਿਫਟੀ ਹੋ ਗਿਆ ਕੰਮ। ਔਰ ਉਹਨਾਂ ਲੋਕਾਂ ਨੂੰ ਵੀ ਵਿਸ਼ਵਾਸ ਹੋਇਆ ਕਿ ਵੀ ਕੈਪਟਨ ਅਮਰਿੰਦਰ ਸਿੰਘ ਇੱਕ ਇਹੋ ਜਿਹੇ ਇਨਸਾਨ ਨੇ ਜਿਹੜੇ ਪੰਜਾਬ ਨੂੰ ਗਵਰਨੈਂਸ ਦੇ ਸਕਦੇ ਆ, ਪੰਜਾਬ 'ਚ ਤਰੱਕੀ 'ਚ ਲਿਜਾ ਸਕਦੇ ਪੰਜਾਬ ਨੂੰ। ਤੇ ਹੁਣ ਤੁਹਾਡੇ ਸਾਹਮਣੇ ਆ ਸਾਰਾ ਸਬੂਤ। ਐਨ ਆਰ ਆਈਆਂ ਨੇ ਜ਼ੋਰ ਲਾਇਆ, ਅੱਧਿਆਂ ਨੇ ਲਾਇਆ ਔਰ ਇੱਕ ਐਨ ਆਰ ਆਈਆਂ 'ਚ ਮੈਸੇਜ ਗਿਆ ਕਿ ਅਗਰ ਆਮ ਆਦਮੀ ਪਾਰਟੀ ਆ ਗਈ ਤੇ ਇੱਥੇ ਫਿਰ ਦੰਗੇ ਫਸਾਦ ਔਰ ਅੱਤਵਾਦ ਵੱਲ ਨੂੰ ਕਿਤੇ ਗੱਲ ਨਾ ਚੱਲ ਜਾਏ, ਕਿਉਂਕਿ ਕੇਜਰੀਵਾਲ ਸਾਹਿਬ ਉਹਨਾਂ ਦੇ ਬੱਬਰ ਖਾਲਸੇ ਦੇ ਕਿ ਕਿ ਕਿਸੇ ਕਿਸੇ ਟੈਰਰਿਸਟ ਮਿਲੀਟੈਂਟ ਦੇ ਵੱਡੇ ਦੇ ਘਰ ਰਾਤ ਮੋਗੇ, ਖਾਲਿਸਤਾਨ ਕਮਾਂਡੋ ਫੋਰਸ ਦੇ ਚੀਫ ਦੇ ਘਰ ਰਾਤ ਰਹੇ। ਤੇ ਇਹਨਾਂ ਗੱਲਾਂ ਤੋਂ ਲੋਕ ਪਰਹੇਜ਼ ਕਰਨਾ ਚਾਹੁੰਦੇ ਆ। ਔਰ ਮੈਂ ਸਮਝਦਾ ਬੜੀ ਮੈਚਿਓਰਡ ਤਰੀਕੇ ਨਾਲ ਲੋਕਾਂ ਨੇ ਪੰਜਾਬ ਦਾ ਫੈਸਲਾ ਲਿਆ। ਔਰ ਇੱਕੋ ਗੱਲ ਆ, ਵਿਸ਼ਵਾਸ ਇੱਕੋ ਬੰਦੇ 'ਚ ਆ। ਕੰਪੇਨ ਸਾਡੀ ਇੱਕੋ ਬੰਦੇ ਦੇ ਨਾਂ ਤੇ ਸੀਗੀ, ਜਿੱਥੇ ਕਾਂਗਰਸ ਪਾਰਟੀ ਦਾ ਨਾਂ ਸੀ ਉਦੋਂ ਉਹਦੇ ਨਾਲ ਨਾਲ ਕੈਪਟਨ ਅਮਰਿੰਦਰ ਸਿੰਘ ਜੀ ਦੀ ਆਪਣੀ ਗੱਲ ਬੜੀ ਹੈ।
ਵਾਅਦੇ ਬਹੁਤ ਵੱਡੇ ਕੀਤੇ ਨੇਗੇ, ਖਾਸ ਤੌਰ ਦੇ ਉੱਤੇ ਜੇ ਅਸੀਂ ਮੈਨੀਫੈਸਟੋ ਦੇਖੀਏ ਜਿਹਦੇ 'ਚ ਸਰਕਾਰੀ ਨੌਕਰੀਆਂ ਦੀ ਗੱਲ ਹੈ, ਚਾਰ ਹਫ਼ਤਿਆਂ 'ਚ ਡਰੱਗ ਖਤਮ ਕਰਨ ਦੀ ਗੱਲ ਹੈ, ਇਸ ਤੋਂ ਇਲਾਵਾ ਹੋਰ ਵੀ ਕਈ ਫਰੰਟਾਂ ਦੇ ਉੱਤੇ ਕਿਸਾਨ ਕਰਜ਼ਾ ਮੁਕਤੀ ਦੀ ਗੱਲ ਆ। ਤੁਹਾਨੂੰ ਲੱਗਦਾ ਗਾ, ਤੁਹਾਨੂੰ ਕੀ ਲੱਗਦਾ ਕਦੋਂ ਤੱਕ ਸਰਕਾਰ ਇਹ ਸਾਰਾ ਜਿਹੜਾ ਇੱਕ ਬਲੂ ਪ੍ਰਿੰਟ ਜੋ ਤਿਆਰ ਕੀਤਾ ਸੀਗਾ ਇਹਨੂੰ ਲਾਗੂ ਕਰੇਗੀ?
ਦੇਖੋ ਜੀ, ਇਹ ਰੂਪ ਰੇਖਾ ਤਾਂ ਮੁੱਖ ਮੰਤਰੀ ਉਹਨਾਂ ਦੀ ਹੁੰਦੀ ਆ, ਔਰ ਜਦੋਂ ਮੁੱਖ ਮੰਤਰੀ ਦਾ ਮਨ ਆ ਜਾਏ ਨਾ ਕੋਈ ਕੰਮ ਕਰਨ ਨੂੰ, ਫਿਰ ਉਹ ਕਰ ਦਿੰਦਾ। ਔਰ ਕੈਪਟਨ ਅਮਰਿੰਦਰ ਸਿੰਘ ਤਾਂ ਜੋ ਮਨ ਬਣਾਉਂਦੇ ਕਰਕੇ ਦਿਖਾ ਦਿੰਦੇ ਆ, ਰੱਬ ਵੀ ਉਹਨਾਂ ਦੇ ਨਾਲ ਹੈ, ਜੋ ਕਹਿ ਦਿੰਦੇ ਉਹ ਹੋ ਜਾਂਦਾ। ਮੈਂ ਮੈਂ ਮਹਿਸੂਸ ਕਰਦਾ।
ਤੁਸੀਂ ਉਹਨਾਂ ਨਾਲ ਅੰਮ੍ਰਿਤਸਰ ਇਲੈਕਸ਼ਨ 'ਚ ਵੀ ਸੀ, ਮੈਂ ਅੰਮ੍ਰਿਤਸਰ ਇਲੈਕਸ਼ਨ ਵੀ ਕਵਰ ਕਰਦਾ ਰਿਹਾ ਜਦੋਂ ਲੋਕ ਸਭਾ ਇਲੈਕਸ਼ਨ ਸੀ। ਤੁਸੀਂ ਇਸ ਇਲੈਕਸ਼ਨ 'ਚ ਵੀ ਬੜਾ ਕਲੋਜ਼ਲੀ ਸਾਰੇ ਕਾਸੇ 'ਚ ਇਨਵੋਲਵ ਸੀਗੇ। ਹੁਣ ਕਿਹੜਾ ਵਿਭਾਗ ਤੁਹਾਨੂੰ ਮਿਲਣ ਜਾ ਰਿਹਾ ਹੈਗਾ?
ਦੇਖੋ ਜੀ, ਮੈਨੂੰ ਤਾਂ ਹਾਲੇ ਇਹ ਵੀ ਨਹੀਂ ਪਤਾ ਕਿ ਮੈਨੂੰ ਵਜ਼ੀਰ ਬਣਾ ਰਹੇ ਕਿ ਨਹੀਂ ਬਣਾ ਰਹੇ। ਇਹ ਪ੍ਰੋਰੋਗੇਟਿਵ ਚੀਫ ਮਿਨਿਸਟਰ ਦਾ ਹੁੰਦਾ, ਕਿਹਨੂੰ ਮੰਤਰੀ ਬਣਾਉਣਾ, ਉਹਨੂੰ ਕੀ ਦੇਣਾ। ਲੇਕਿਨ ਇੱਕ ਗੱਲ ਮੈਂ ਜ਼ਰੂਰ ਦੱਸਣੀ ਚਾਹਾਂਗਾ ਕਿ ਮੈਂ ਜਦੋਂ ਪਹਿਲੀ ਵਾਰ ਐਮ ਐਲ ਏ ਬਣਾਇਆ ਨਾ, ਸਰਕਾਰ ਕਾਂਗਰਸ ਦੀ ਸੀ ਔਰ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗੇ। ਪੂਰਾ ਵਿਸ਼ਵਾਸ ਹੈ ਕਿ ਛਿਹੱਤਰ ਐਮ ਐਲ ਏ ਆ, ਕੁਝ ਵਜ਼ੀਰ ਬਣਨਗੇ, ਕੁਝ ਐਮ ਐਲ ਏ ਰਹਿ ਜਾਣਗੇ, ਲੇਕਿਨ ਜਿਹੜੇ ਚਾਹੇ ਵਜ਼ੀਰ ਹੋਣ ਚਾਹੇ ਐਮ ਐਲ ਏ ਹੋਣ, ਆਪਣੇ ਹਲਕੇ ਚੋਂ ਮੁੱਖ ਮੰਤਰੀ ਹੋਣਗੇ। ਕੈਪਟਨ ਅਮਰਿੰਦਰ ਸਿੰਘ ਜੀ ਨੂੰ ਆਪਣੇ ਐਮ ਐਲ ਏਆਂ ਦਾ, ਆਪਣੇ ਕੁਲੀਗਸ ਦਾ ਧਿਆਨ ਰੱਖਣਾ ਹੁੰਦਾ ਤੇ ਹਾਂ, ਉਸ ਪਾਵਰ ਨੂੰ ਜਨਹਿਤ ਦੇ ਵਿੱਚ ਅਸੀਂ ਸਾਰੇ ਇਸਤੇਮਾਲ ਕਰਾਂਗੇ।
ਮਾਫੀਆ ਦੀ ਗੱਲ ਬੜੀ ਚੱਲਦੀ ਸੀ ਇਲੈਕਸ਼ਨ 'ਚ, ਕੈਪਟਨ ਸਾਹਿਬ ਬਾਰ-ਬਾਰ ਸਟੇਜ ਤੋਂ ਕਹਿੰਦੇ ਸੀ ਕਿ transport mafia, drug mafia, cable mafia, ਤਰ੍ਹਾਂ ਤਰ੍ਹਾਂ ਦਾ ਮਾਫੀਆ ਜਿਹੜਾ ਸੀਗਾ, ਸੈਂਡ ਮਾਫੀਆ, ਲੈਂਡ ਮਾਫੀਆ, ਇਹਦੀ ਗੱਲ ਹੁੰਦੀ ਸੀ। ਤੁਹਾਨੂੰ ਕੀ ਲੱਗਦਾ ਗਾ ਇਹਦੇ ਤੇ ਕਦੋਂ ਤੱਕ ਲਗਾਮ ਸਰਕਾਰ ਲਗਾ ਦੇਗੀ?
ਦੇਖੋ ਜੀ, ਸਰਕਾਰ ਬਣਨ ਦਿਓ, ਕੈਪਟਨ ਅਮਰਿੰਦਰ ਸਿੰਘ ਜੀ ਜੋ ਕਹਿੰਦੇ ਉਹ ਕਰਦੇ ਆ।
ਇਹਦੇ ਉੱਤੇ ਕੀ ਸਭ ਤੋਂ ਅਹਿਮ ਤੁਹਾਨੂੰ ਕੀ ਲੱਗਦਾ ਹੈਗਾ ਕਿ ਪ੍ਰਾਇੋਰਟੀ ਤੇ ਸਰਕਾਰ ਦੀ ਤੇ ਕੀ ਹੋਏਗਾ ਕਿ ਇਹ ਸਭ ਤੋਂ ਅਹਿਮ ਗੱਲ ਆ ਜਿਹੜੀ ਕਰਨ ਦੀ ਲੋੜ ਆ ਸਭ ਤੋਂ ਪਹਿਲਾਂ ਪੰਜਾਬ 'ਚ?
ਸਾਰਾ ਹੀ ਢਾਂਚਾ ਵਿਗੜਿਆ, ਇਹਨੂੰ ਸਾਰੇ ਨੂੰ ਸੁਧਾਰਨ ਦੀ ਲੋੜ ਹੈ। ਕਿਸੇ ਡਿਪਾਰਟਮੈਂਟ ਦੀ ਗੱਲ ਕਰ ਲਓ, ਕਿਸੇ ਵਰਗ ਦੀ ਗੱਲ ਕਰ ਲਓ, ਕਿਸੇ ਰਾਹਤ ਮਹਿਸੂਸ ਕਰਨੀ। ਹਾਲੇ ਵੀ ਸਰ ਸਰਕਾਰ ਨਹੀਂ ਮਹਾਰਾਜ ਸਾਹਿਬ ਦੀ ਬਣੀ, ਮਹਾਰਾਜ ਸਾਹਿਬ ਦੀ ਸਰਕਾਰ ਕੱਲ੍ਹ ਬਣਨ ਜਾ ਰਹੀ ਹੈ ਤੇ ਉਹਦੇ ਬਾਅਦ ਤੁਸੀਂ ਦੇਖੋਗੇ ਆਪਣੇ ਆਪ ਹੀ ਚੀਜ਼ਾਂ ਬਦਲਦੀਆਂ ਜਾਣਗੀਆਂ।
ਸਨਅਤ ਬਾਰੇ ਖਾਸ ਤੌਰ ਤੇ ਕਿਹਾ ਜਾਂਦਾ, ਕਿਉਂਕਿ ਤੁਸੀਂ ਵੀ ਖੁਦ ਇੱਕ ਇੰਡਸਟਰੀ ਨਾਲ ਜੁੜੇ ਹੋਏ ਹੋਗੇ, ਤੁਹਾਨੂੰ ਕੀ ਲੱਗਦਾ ਗਾ, ਸਨਅਤ ਬਹੁਤ ਵੱਡੇ ਪੱਧਰ ਤੇ ਪੰਜਾਬ 'ਚੋਂ ਗਈ ਹੈਗੀ, ਤਾਂ ਉਹਦੇ ਲਈ ਕੀ ਕੀ ਨਵੇਂ ਇਨੀਸ਼ੀਏਟਿਵ ਲਏ ਜਾ ਸਕਦੇ ਹੈਗੇ ਕਿ ਸਨਅਤ ਇੱਥੇ ਵੱਧ ਤੋਂ ਵੱਧ ਇਨਵੈਸਟਮੈਂਟ ਆਵੇ ਪੰਜਾਬ 'ਚ? ਕਿਉਂਕਿ ਜਿੱਥੇ ਇਨਵੈਸਟਮੈਂਟ ਆਉਂਦੀ ਹੈ, ਜਿਵੇਂ ਗੁਰਾਜ ਗੁਜਰਾਤ 'ਚ ਆਉਂਦੀ ਹੈ, ਹੋਰ ਬਹੁਤ ਸਾਰੀਆਂ ਥਾਵਾਂ ਤੇ, ਉੱਥੇ ਸੂਬਾ ਤਰੱਕੀ ਕਰਦਾ ਗਾ, ਤਾਂ ਇਨਵੈਸਟਮੈਂਟ ਦੇ ਲਈ ਕੀ ਕੀ ਤੁਹਾਨੂੰ ਲੱਗਦਾ ਹੋ ਸਕਦਾ?
ਦੇਖੋ ਜੀ, ਮਾਹੌਲ ਸਹੀ ਹੋਣਾ ਚਾਹੀਦਾ ਜਿੱਥੇ ਇੰਡਸਟਰੀਲਿਸਟ ਜਾਂ ਸਨਅਤਕਾਰ ਜਾਂ ਕੋਈ ਵਪਾਰੀ ਆਪਣਾ ਪੈਸਾ ਲਾਵੇ ਤੇ ਉਹਨੂੰ ਇਹ ਮਹਿਸੂਸ ਹੋਵੇ ਕਿ ਇਸ ਸੂਬੇ ਦੇ ਵਿੱਚ ਮੇਰਾ ਪੈਸਾ ਮਹਿਫੂਜ਼ ਹੈ। ਪੈਸੇ ਵੀ ਲਾ ਲੈਂਦਾ, ਡਰ ਡਰ ਕੇ ਵੀ ਰਹੇ, ਇਹ ਨਹੀਂ ਹੋ ਸਕਦਾ। ਔਰ ਕੈਪਟਨ ਅਮਰਿੰਦਰ ਸਿੰਘ ਜੀ ਦਾ ਜਿਹੜਾ ਪਾਸਟ ਰਿਕਾਰਡ ਆ, ਉਹਦੇ 'ਚ ਇਹੀ ਰਿਹਾ ਕਿ ਵੀ ਮਾਹੌਲ ਨੂੰ ਠੀਕ ਕੀਤਾ ਇਹਨਾਂ ਨੇ, ਕੰਡਿਊਸਿਵ ਐਟਮੋਸਫੀਅਰ ਫॉर ਇੰਡਸਟਰੀ ਉਹ ਹਮੇਸ਼ਾ ਦਿੱਤਾ, ਜਿੱਥੇ ਇੰਡਸਟਰੀਲਿਸਟ ਨੂੰ, ਵਪਾਰੀ ਨੂੰ, ਠੀਕ ਹੈ ਟੈਕਸਸ ਕਲੈਕਟ ਕਰਨੇ ਆ, ਬਿਜਲੀ ਦੇ ਬਿੱਲ ਕਲੈਕਟ ਕਰਨੇ ਆ, ਇਹ ਸਾਰਾ ਕੁਝ ਕਲੈਕਟ ਕਲੈਕਸ਼ਨ ਵੀ ਹੁੰਦੀ ਹੈ, ਲੇਕਿਨ ਇੱਕ ਡਰ ਨਹੀਂ ਹੋਣਾ ਚਾਹੀਦਾ ਇੰਡਸਟਰੀਲਿਸਟ ਨੂੰ। ਉਹ ਡਰ ਇਹਨਾਂ ਨੇ ਖਤਮ ਕਰ ਦੇਣਾ, ਆਪਣੇ ਆਪ ਹੀ ਸਾਰੇ ਮਾਹੌਲ ਠੀਕ ਹੋ ਜਾਣੇ। ਔਰ ਛੋਟੀਆਂ ਛੋਟੀਆਂ ਗੱਲਾਂ ਇਹਨਾਂ ਨੇ ਪਲਾਨ ਬਣਾਉਣੇ ਆ, ਬਣਾ ਵੀ ਰੱਖੇ ਆ। I am no one to disclose those, ਇਹ ਰਾਈਟ ਤਾਂ ਉਹਨਾਂ ਦਾ ਤੇ, ਲੇਕਿਨ ਮੋਟਾ ਮੋਟਾ ਮੈਂ ਦੱਸ ਦਿਆਂ ਕਿ ਕੈਪਟਨ ਅਮਰਿੰਦਰ ਸਿੰਘ ਦੇ ਕੱਲ੍ਹ ਗਿਆਰਾਂ ਤਰੀਕ ਹੈ, ਗਿਆਰਾਂ ਵਜੇ ਦੇ ਬਾਅਦ ਆਪਣੇ ਆਪ ਹੀ ਸਾਰੀਆਂ ਚੀਜ਼ਾਂ ਇਨ ਲਾਈਨ ਹੁੰਦੀਆਂ ਜਾਣੀਆਂ। ਕਿਉਂ ਸਵਾਰ ਤਕੜਾ ਹੋਵੇ ਨਾ ਘੋੜੇ ਤੇ, ਘੋੜਾ ਆਪ ਠੀਕ ਚੱਲਦਾ। ਸੋ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਘੋੜੇ ਦੀ ਸਵਾਰੀ ਕਰਨੀ ਆਉਂਦੀ ਆ, ਰਾਜ ਕਰਨਾ ਆਉਂਦਾ, ਠੀਕ ਕਰ ਦੇਣਗੇ ਸਾਰਾ ਕੁਝ।
ਧੰਨਵਾਦ ਰਾਣਾ ਸਾਹਿਬ ਤੁਹਾਡਾ ਬਹੁਤ।
Thank you brother, thank you.
ਇਹ ਸਨ ਰਾਣਾ ਗੁਰਜੀਤ, ਜਿਨ੍ਹਾਂ ਦਾ ਕਹਿਣਾ ਕਿ ਕੈਪਟਨ ਅਮਰਿੰਦਰ ਸਿੰਘ ਦਾ ਪਾਸਟ ਆ ਜਿਹੜਾ ਉਹਨਾਂ ਦਾ, ਜੋ ਉਹਨਾਂ ਨੇ ਪਹਿਲਾਂ ਕੀਤਾ, ਪਿਛਲੀ ਸਰਕਾਰ ਰਹੀ ਆ, ਉਹਦੇ 'ਚ ਵੀ ਲਗਾਤਾਰ ਚੰਗੇ ਫੈਸਲੇ ਲੈਂਦੇ ਰਹੇ ਨੇ ਪੰਜਾਬ ਦੀ ਤਰੱਕੀ ਦੇ ਲਈ, ਔਰ ਉਹਨਾਂ ਦਾ ਕਹਿਣਾ ਕਿ ਅਗਲਾ ਦੌਰ ਵੀ ਪੰਜਾਬ ਦਾ ਸੁਨਹਿਰੀ ਭਵਿੱਖ ਹੋਵੇਗਾ ਜਿਹਦੇ 'ਚ ਕੈਪਟਨ ਅਮਰਿੰਦਰ ਸਿੰਘ ਚੰਗੇ ਫੈਸਲੇ ਲੈਣ ਜਾ ਰਹੇ ਨੇ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ਏਬੀਪੀ ਨਿਊਜ਼, ਚੰਡੀਗੜ੍ਹ।